ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ। ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ, THE PUNJAB TALKS ਦੇ ਫੇਸਬੁੱਕ ਪੇਜ, YouTube channel ਅਤੇ IPTV ਦੀ ਬ੍ਰੌਡਕਾਸਟ ਰਾਹੀਂ। ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਗੱਲਬਾਤ ਜਿਹਦੇ ਵਿੱਚ ਗੱਲ ਕਰਾਂਗੇ ਇੱਕ ਬਹੁਤ ਹੀ ਤਾਜ਼ਾ ਵਿਸ਼ੇ ਦੀ, ਵਿਵਾਦਿਤ ਵਿਸ਼ੇ ਦੀ, ਜੋ ਵਿਸ਼ਾ ਪਿਛਲੇ ਦਿਨ ਸੁਰਖੀਆਂ ਵਿੱਚ ਆਇਆ। ਚਰਚਿਤ ਯੂਟਿਊਬਰ ਧਰੁਵ ਰਾਠੀ ਵੱਲੋਂ ਜੋ ਤਾਜ਼ਾ ਇੱਕ ਵੀਡੀਓ ਅਪਲੋਡ ਕੀਤਾ ਗਿਆ ਸੀ, ਸਿੱਖ ਇਤਿਹਾਸ ਉੱਤੇ ਆਧਾਰਿਤ ਦ ਰਾਈਜ਼ ਆਫ ਸਿੱਖਸ ਨਾਂ ਦਾ ਇਹ ਵੀਡੀਓ ਕਾਫੀ ਸੁਰਖੀਆਂ ਵਿੱਚ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਸੰਸਥਾਵਾਂ ਨੇ ਇਸ ਉੱਪਰ ਇਤਰਾਜ਼ ਪ੍ਰਗਟਾਇਆ ਕਿ ਇਹਦੇ ਵਿੱਚ ਸਿੱਖ ਗੁਰੂ ਸਾਹਿਬਾਨ ਦੀ ਤੇ ਸਿੱਖ ਇਤਿਹਾਸ ਦੀ ਪੇਸ਼ਕਾਰੀ ਕਰਨ ਲੱਗਿਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸਹਾਰਾ ਲਿਆ ਗਿਆ, ਐਨੀਮੇਸ਼ਨ ਦਾ ਸਹਾਰਾ ਲਿਆ ਗਿਆ ਤੇ ਗੁਰੂ ਸਾਹਿਬ ਨੂੰ ਐਨੀਮੇਸ਼ਨ ਜ਼ਰੀਏ ਪੇਸ਼ ਕੀਤੇ ਜਾਣ ਦੀ ਹਰਕਤ ਹੋਈ। ਇਸ ਤੋਂ ਇਲਾਵਾ ਆਮ ਸਿੱਖਾਂ ਨੇ ਵੀ ਇਹਦਾ ਕਾਫੀ ਬੁਰਾ ਮਨਾਇਆ, ਰੌਲਾ ਪਿਆ। ਬਾਅਦ 'ਚ ਵੀਡੀਓ ਬਣਾਉਣ ਵਾਲੇ ਨੂੰ ਇਸ ਸੰਬੰਧੀ ਸਪਸ਼ਟੀਕਰਨ ਦਿੰਦੇ ਹੋਏ ਵੀ ਸੁਣਿਆ ਗਿਆ ਅਤੇ ਇਸ ਤੋਂ ਬਾਅਦ ਫਿਰ ਵੀਡੀਓ ਡਿਲੀਟ ਕਰਨ ਦੀ ਗੱਲ ਵੀ ਆਖੀ ਗਈ। ਸੋ ਇਸ ਵਿਸ਼ੇ ਬਾਰੇ ਗੱਲ ਕਰਨੀ ਬਣਦੀ ਹੈ ਕਿਉਂਕਿ ਸਮੇਂ-ਸਮੇਂ ਉੱਪਰ ਇਹ ਵਿਸ਼ਾ ਸੁਰਖੀਆਂ ਵਿੱਚ ਆਉਂਦਾ ਰਹਿੰਦਾ, ਇਹਦੇ ਉੱਪਰ ਵਿਵਾਦ ਵੀ ਹੁੰਦਾ ਰਹਿੰਦਾ, ਇਹਦੇ ਉੱਪਰ ਗੱਲ ਵੀ ਹੁੰਦੀ ਹੈ, ਪਰ ਫਿਰ ਵੀ ਵੀਡੀਓ ਜਾਂ ਫਿਲਮਾਂ ਬਣਾਉਣ ਵਾਲਿਆਂ ਨੂੰ ਜਾਂ ਪੇਸ਼ਕਾਰੀ ਕਰਨ ਵਾਲਿਆਂ ਨੂੰ ਹਾਲੇ ਵੀ ਇਸ ਮੁੱਦੇ ਦੀ ਪੂਰੀ ਸਮਝ ਨਹੀਂ ਲੱਗ ਸਕੀ। ਸੋ ਇਸ ਵਿਸ਼ੇ ਉੱਤੇ ਇੱਕ ਵਾਰ ਫੇਰ ਸਥਿਤੀ ਸਪਸ਼ਟ ਕੀਤੇ ਜਾਣ ਦੀ ਲੋੜ ਹੈ। ਬੜਾ ਜ਼ਰੂਰੀ ਵਿਸ਼ਾ ਹੈ ਕਿਉਂਕਿ ਸਿੱਖ ਮਰਿਆਦਾ ਮੁਤਾਬਕ ਗੁਰੂ ਸਾਹਿਬਾਨ ਨੂੰ ਇਸ ਤਰੀਕੇ ਨਾਲ ਪਰਦੇ ਉੱਪਰ ਪੇਸ਼ ਨਹੀਂ ਕੀਤਾ ਜਾ ਸਕਦਾ। ਕਿਸੇ ਵੀ ਪਾਤਰ ਵੱਲੋਂ ਜਾਂ ਫਰਜ਼ੀ ਤੌਰ ਤੇ ਕੋਈ ਤਸਵੀਰ ਤਿਆਰ ਕਰਕੇ ਨਹੀਂ ਵਿਖਾਈ ਜਾ ਸਕਦੀ। ਇਹ ਗੱਲ ਸਮੁੱਚਾ ਸਿੱਖ ਪੰਥ ਜਾਣਦਾ ਹੈ, ਪਰ ਇਹ ਫਿਲਮਾਂ ਬਣਾਉਣ ਵਾਲਿਆਂ ਨੂੰ ਜਾਂ ਵੀਡੀਓ ਬਣਾਉਣ ਵਾਲਿਆਂ ਨੂੰ ਹਾਲੇ ਤੱਕ ਵੀ ਇਹ ਗੱਲ ਸਪਸ਼ਟ ਨਹੀਂ ਹੋ ਸਕੀ, ਉਹਨਾਂ ਨੂੰ ਇਹ ਗੱਲ ਸਮਝ ਨਹੀਂ ਲੱਗ ਸਕੀ, ਉਹ ਸਿੱਖ ਮਰਿਆਦਾ ਤੋਂ ਜਾਣੂ ਨਹੀਂ। ਇਹ ਚੀਜ਼ ਵਾਰ-ਵਾਰ ਵੇਖੀ ਜਾਂਦੀ ਹੈ ਤੇ ਨਾ ਹੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹੋ ਜਿਹੇ ਕੋਈ ਫਿਲਮ ਜਾਂ ਵੀਡੀਓ ਬਣਾਉਣ ਤੋਂ ਪਹਿਲਾਂ ਕਿਸੇ ਸਿੱਖ ਸੰਸਥਾ ਦੀ ਰਾਏ ਲੈ ਲਈ ਜਾਵੇ ਜਾਂ ਮਨਜ਼ੂਰੀ ਲੈ ਲਈ ਜਾਵੇ। ਅਜਿਹਾ ਵੀ ਕੁਝ ਨਹੀਂ ਕੀਤਾ ਜਾਂਦਾ। ਸੋ ਇਸ ਜ਼ਰੂਰੀ ਵਿਸ਼ੇ ਬਾਰੇ ਗੱਲ ਕਰਾਂਗੇ ਅੱਜ ਦੀ ਇਸ ਤਾਜ਼ਾ ਗੱਲਬਾਤ ਦੇ ਅੰਕ ਵਿੱਚ। ਵਿਸ਼ੇ ਹੋਰ ਵੀ ਹੋਣਗੇ, ਇਸੇ ਵਿਸ਼ੇ ਨਾਲ ਜੁੜਦੇ ਘਟਨਾਕ੍ਰਮ ਉੱਤੇ ਵੀ ਝਾਤ ਪਾਵਾਂਗੇ ਅਤੇ ਨਾਲ ਦੀ ਨਾਲ ਪਹਿਲਾਂ ਜੋ ਮਾਮਲੇ ਵੀ ਸਾਹਮਣੇ ਆਉਂਦੇ ਰਹੇ ਨੇ ਸਿੱਖੀ ਦੀ ਪੇਸ਼ਕਾਰੀ ਸੰਬੰਧੀ, ਉਹਨਾਂ ਬਾਰੇ ਵੀ ਗੱਲ ਕਰਾਂਗੇ ਅੱਜ ਦੇ ਹੀ ਇਸੇ ਗੱਲਬਾਤ ਦੇ ਤਾਜ਼ਾ ਅੰਕ ਵਿੱਚ।
ਸੋ ਸਮੁੱਚੇ ਸਮੇਂ ਦੌਰਾਨ ਆਪ ਜੀ ਇਸੇ ਤਰ੍ਹਾਂ ਇਸ ਗੱਲਬਾਤ ਨਾਲ ਜੁੜੇ ਰਹੋ। ਇਸ ਜ਼ਰੂਰੀ ਵਿਸ਼ੇ ਬਾਰੇ ਜਾਣਨ ਲਈ ਅੱਜ ਦੀ ਇਸ ਗੱਲਬਾਤ ਨਾਲ ਜੁੜੇ ਰਹੋ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤੇ ਇਸੇ ਤਰ੍ਹਾਂ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਕਿ ਇਸ ਵਿਸ਼ੇ ਬਾਰੇ ਤੁਸੀਂ ਕੀ ਸੋਚਦੇ ਹੋ, ਕੀ ਮੰਨਦੇ ਹੋ, ਤੁਹਾਡਾ ਇਸ ਵਿਸ਼ੇ ਬਾਰੇ ਕੀ ਕਹਿਣਾ ਹੈ। ਆਪਣੇ ਵਿਚਾਰ ਜ਼ਰੂਰ ਲਿਖ ਕੇ ਭੇਜੋ। ਕਮੈਂਟਸ ਦੇ ਰਾਹੀਂ ਤੁਸੀਂ ਆਪਣੀ ਹਾਜ਼ਰੀ ਲਗਵਾ ਸਕਦੇ ਹੋ। ਅੱਜ ਦੀ ਇਹ ਗੱਲਬਾਤ ਫੇਸਬੁੱਕ ਅਤੇ YouTube ਉੱਤੇ ਤੁਹਾਡੇ ਤੱਕ ਪਹੁੰਚ ਰਹੀ ਹੈ। ਉੱਥੇ ਤੁਸੀਂ ਕਮੈਂਟਸ ਦੇ ਰਾਹੀਂ ਆਪਣੀ ਹਾਜ਼ਰੀ ਲਗਵਾ ਸਕਦੇ ਹੋ, ਇਸ ਵਿਸ਼ੇ ਬਾਰੇ ਆਪਣੀ ਰਾਏ ਤੋਂ ਸਾਨੂੰ ਜਾਣੂ ਕਰਵਾ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਸੋ ਬਹੁਤ ਹੀ ਨਾਮੀ ਯੂਟਿਊਬਰ ਨੇ ਧਰੁਵ ਰਾਠੀ, ਜਿਨ੍ਹਾਂ ਦੇ ਜਾਣਕਾਰੀ ਭਰਪੂਰ ਵੀਡੀਓਜ਼ ਅਕਸਰ ਲੱਖਾਂ ਦੀ ਤਾਦਾਦ ਵਿੱਚ ਲੋਕਾਂ ਵੱਲੋਂ ਵੇਖੇ ਜਾਂਦੇ ਨੇ, ਲੱਖਾਂ ਕਰੋੜਾਂ ਦੀ ਤਾਦਾਦ ਵਿੱਚ ਵੇਖੇ ਜਾਂਦੇ ਨੇ ਤੇ ਪਿਛਲੇ ਕਈ ਸਾਲਾਂ ਤੋਂ ਵੱਖ-ਵੱਖ ਵਿਸ਼ਿਆਂ ਉੱਤੇ ਉਹਨਾਂ ਵੱਲੋਂ ਵੀਡੀਓਜ਼ ਬਣਾਏ ਜਾਂਦੇ ਰਹੇ ਨੇ। ਪਰ ਪਿਛਲੇ ਦਿਨੀ ਇਸੇ ਯੂਟਿਊਬਰ ਰਾਠੀ ਵੱਲੋਂ ਬਣਾਇਆ ਇੱਕ ਵੀਡੀਓ ਵਿਵਾਦਾਂ ਵਿੱਚ ਘਿਰ ਗਿਆ। ਇਹ ਵੀਡੀਓ ਸਿੱਖ ਇਤਿਹਾਸ ਉੱਤੇ ਬਣਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਅਤੇ ਦਸਮ ਪਾਤਸ਼ਾਹ ਦੇ ਨਾਲ ਉਹਨਾਂ ਦਾ ਮੇਲ ਹੋਣਾ ਤੇ ਮੁਗਲ ਧਿਰ ਦੇ ਖਿਲਾਫ ਕਿਵੇਂ ਉਹਨਾਂ ਨੇ ਟੱਕਰ ਲਈ, ਜ਼ਬਰ ਤੇ ਜ਼ੁਲਮ ਦਾ ਟਾਕਰਾ ਕੀਤਾ, ਖਾਤਮਾ ਕੀਤਾ, ਉਸ ਇਤਿਹਾਸ ਨੂੰ ਬਿਆਨ ਦਾ ਇੱਕ ਵੀਡੀਓ ਬਣਾਇਆ ਗਿਆ। ਪਰ ਇਸ ਵੀਡੀਓ ਵਿੱਚ ਜਿਸ ਤਰੀਕੇ ਨਾਲ ਐਨੀਮੇਸ਼ਨ ਦੀ ਵਰਤੋਂ ਕੀਤੀ ਗਈ ਅਤੇ ਉਸ ਤਕਨੀਕ ਰਾਹੀਂ ਕਿਵੇਂ ਸਿੱਖ ਇਤਿਹਾਸਕ ਪਾਤਰਾਂ ਨੂੰ ਪੇਸ਼ ਕੀਤਾ ਗਿਆ, ਉਸ ਉੱਪਰ ਕਾਫੀ ਵਿਵਾਦ ਹੋਇਆ। ਜਿਵੇਂ ਜਿਵੇਂ ਵੀਡੀਓ ਲੋਕਾਂ ਨੇ ਵੇਖਿਆ, ਇਸ ਉੱਪਰ ਇਤਰਾਜ਼ ਉੱਠਣੇ ਸ਼ੁਰੂ ਹੋਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਰਫੋਂ ਇਤਰਾਜ਼ ਆਇਆ, ਕਮੇਟੀ ਪ੍ਰਧਾਨ ਦੀ ਤਰਫੋਂ ਇਤਰਾਜ਼ ਆਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਇਸ ਸੰਬੰਧੀ ਬਿਆਨ ਆਇਆ ਤੇ ਹੋਰ ਸਿੱਖ ਸੰਸਥਾਵਾਂ ਨੇ ਵੀ ਇਸ ਵੀਡੀਓ ਦੀ ਨਿਖੇਧੀ ਕੀਤੀ ਕਿ ਇਸ ਵੀਡੀਓ ਵਿੱਚ ਕਥਿਤ ਤੌਰ ਉੱਤੇ ਸਿੱਖ ਗੁਰੂ ਸਾਹਿਬਾਨ ਨੂੰ ਐਨੀਮੇਸ਼ਨ ਜ਼ਰੀਏ ਪੇਸ਼ ਕਰਨ ਦੀ ਕੋਸ਼ਿਸ਼ ਹੋਈ। ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, AI। ਹੁਣ ਜੋ ਵੀਡੀਓ ਵੀ ਬਣਦੇ ਨੇ, ਐਡੀਟਿੰਗ ਹੁੰਦੀ ਹੈ, ਉਹਨਾਂ ਵਿੱਚ ਜੋ ਤਸਵੀਰਾਂ ਦੀ ਵਰਤੋਂ ਹੁੰਦੀ ਹੈ, ਉਹ ਸਾਰੀਆਂ AI ਦੇ ਨਾਲ ਬਣਦੀਆਂ ਨੇ, ਜੇ AI ਦੇ ਨਾਲ ਬਣਾਉਣ ਦੀ ਕੋਸ਼ਿਸ਼ ਹੁੰਦੀ ਹੈ। ਸੋ ਇਸ ਵੀਡੀਓ ਵਿੱਚ ਵੀ ਇਹੀ ਕੋਸ਼ਿਸ਼ ਹੋਈ ਸੀ ਕਿ AI ਜ਼ਰੀਏ ਹਿਲਦੀਆਂ ਜੁਲਦੀਆਂ ਤਸਵੀਰਾਂ ਪੇਸ਼ ਕੀਤੀਆਂ ਜਾਣ। ਹੁਣ ਤੱਕ ਆਪਾਂ ਵੇਖਦੇ ਆਏ ਕਿ ਸਿੱਖ ਇਤਿਹਾਸ ਨਾਲ ਸੰਬੰਧਿਤ ਜੋ ਤਸਵੀਰਾਂ ਨੇ, ਖਾਸ ਕਰ ਸੋਭਾ ਸਿੰਘ ਦੀਆਂ ਬਣਾਈਆਂ ਹੋਈਆਂ ਜਾਂ ਫਿਰ ਇਤਿਹਾਸਕ ਨਜ਼ਰੀਏ ਤੋਂ ਜੋ ਤਸਵੀਰਾਂ, ਉਹਨਾਂ ਦੀ ਹੀ ਵਰਤੋਂ ਹੁੰਦੀ ਰਹੀ ਹੈ। ਪਰ ਇੱਥੇ ਹਿਲਦੀਆਂ ਜੁਲਦੀਆਂ, ਯਾਨੀ ਕਿ ਐਨੀਮੇਸ਼ਨ ਵਾਲੀਆਂ ਤਸਵੀਰਾਂ ਵਿਖਾਈਆਂ ਗਈਆਂ ਧਰੁਵ ਰਾਠੀ ਵੱਲੋਂ ਆਪਣੇ ਵੀਡੀਓ ਵਿੱਚ, ਤੇ ਇਸੇ ਕਰਕੇ ਇਤਰਾਜ਼ ਹੋਇਆ।
ਵੀਡੀਓ ਨੂੰ ਡਿਲੀਟ ਕੀਤੇ ਜਾਣ ਦੀ ਮੰਗ ਉੱਠੀ। ਹੁਣ ਜਦੋਂ ਇਸ ਵੀਡੀਓ ਤੇ ਰੌਲਾ ਪੈ ਗਿਆ ਤਾਂ ਫਿਰ ਧਰੁਵ ਰਾਠੀ ਨੇ ਇੱਕ ਨਵਾਂ ਵੀਡੀਓ ਜਾਰੀ ਕੀਤਾ, ਜਿਹਦੇ ਵਿੱਚ ਲੋਕਾਂ ਕੋਲੋਂ ਇਹ ਰਾਏ ਮੰਗੀ ਕਿ ਤੁਸੀਂ ਦੱਸੋ ਕਿ ਕੀ ਸਿੱਖ ਇਤਿਹਾਸ ਦੀ ਪੇਸ਼ਕਾਰੀ ਕਰਦੇ ਵੇਲੇ ਤਸਵੀਰਾਂ ਵਿਖਾਈਆਂ ਜਾ ਸਕਦੀਆਂ ਨੇ। ਕਹਿਣਾ ਸੀ ਕਿ ਉਸ ਨੂੰ ਇਸ ਬਾਰੇ ਪਤਾ ਨਹੀਂ, ਸੋ ਲੋਕੀ ਦੱਸਣ ਕਿ ਅਜਿਹਾ ਕਰਨਾ ਠੀਕ ਸੀ ਜਾਂ ਗਲਤ ਸੀ। ਜਦੋਂ ਹੁਣ ਯੂਟਿਊਬਰ ਨੇ ਕਹਿ ਦਿੱਤਾ, ਲੋਕਾਂ ਤੋਂ ਰਾਏ ਮੰਗੀ ਹੈ ਕਿ ਤੁਸੀਂ ਦੱਸੋ ਕਿ ਇੱਦਾਂ ਕਰਨਾ ਸਹੀ ਸੀ ਜਾਂ ਨਹੀਂ, ਇੱਕ ਤਰੀਕੇ ਨਾਲ ਉਸਨੇ ਗੱਲ ਮੰਨ ਲਈ ਹੈ ਜਾਂ ਇਹ ਗੱਲ ਦੱਸ ਦਿੱਤੀ ਕਿ ਉਸ ਨੂੰ ਇਸ ਬਾਰੇ ਜਾਣਕਾਰੀ ਨਹੀਂ, ਜਾਂ ਅਜਿਹਾ ਕਹਿਣ ਦੀ ਕੋਸ਼ਿਸ਼ ਕੀਤੀ ਗਈ। ਸੋ ਇੱਥੇ ਸਵਾਲ ਇਹ ਵੀ ਉੱਠਦਾ ਕਿ ਜੇ ਤੁਹਾਨੂੰ ਪਤਾ ਹੀ ਨਹੀਂ ਕਿ ਸਿੱਖ ਇਤਿਹਾਸ ਵਿੱਚ ਤਸਵੀਰਾਂ ਵਿਖਾਈਆਂ ਜਾ ਸਕਦੀਆਂ ਆ ਜਾਂ ਪਾਤਰਾਂ ਜ਼ਰੀਏ ਕਹਾਣੀ ਜਾਂ ਗਾਥਾ ਬਿਆਨੀ ਜਾ ਸਕਦੀ ਹੈ ਕਿ ਨਹੀਂ, ਤਾਂ ਅਜਿਹਾ ਕਰਨਾ ਹੀ ਕਿਉਂ? ਇਹ ਵੀ ਇੱਕ ਸਵਾਲ ਹੈ ਕਿ ਜੇ ਸਿੱਖ ਇਤਿਹਾਸ ਨੂੰ ਕਿਸ ਤਰ੍ਹਾਂ ਪੇਸ਼ ਕਰਨਾ ਹੈ, ਜੇ ਤੁਹਾਨੂੰ ਪਤਾ ਹੀ ਨਹੀਂ ਤਾਂ ਤੁਸੀਂ ਵੀਡੀਓ ਬਣਾ ਕਿਵੇਂ ਲਈ ਜਾਂ ਬਣਾਉਣ ਤੋਂ ਪਹਿਲਾਂ ਕਿਉਂ ਨਹੀਂ ਪਤਾ ਕੀਤਾ, ਬਣਾਉਣ ਤੋਂ ਪਹਿਲਾਂ ਇਹ ਗੱਲ ਲੋਕਾਂ ਤੋਂ ਕਿਉਂ ਨਹੀਂ ਪੁੱਛੀ, ਸਿੱਖ ਸੰਸਥਾਵਾਂ ਤੋਂ ਕਿਉਂ ਨਹੀਂ ਪੁੱਛੀ, ਜਿਹੜੀ ਗੱਲ ਹੁਣ ਵੀਡੀਓ ਬਣਾਉਣ ਤੋਂ ਬਾਅਦ ਪੁੱਛੀ ਜਾ ਰਹੀ ਹੈ। ਇਹ ਇੱਕ ਬਹੁਤ ਵੱਡਾ ਸਵਾਲ ਹੈ ਜੋ ਧਰੁਵ ਰਾਠੀ ਦੇ ਵੱਲ ਉੱਠਦਾ ਹੈ। ਦੂਜਾ, ਉਸਨੇ ਰੌਲਾ ਪੈਣ ਤੋਂ ਬਾਅਦ ਵੀ ਸਿੱਧੇ ਤੌਰ ਤੇ ਕੋਈ ਮਾਫੀ ਵਾਲੀ ਗੱਲ ਨਹੀਂ ਆਖੀ ਤੇ ਕਿਹਾ ਕਿ ਕੁਝ ਲੋਕਾਂ ਨੂੰ ਇਸ ਉੱਪਰ ਇਤਰਾਜ਼ ਹੈ, ਜਦਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਜਿਹੜਾ ਵੀ ਆਮ ਸ਼ਰਧਾਵਾਨ ਸਿੱਖ ਇਸ ਬਾਰੇ ਜਾਣ ਗਿਆ, ਉਸ ਵੱਲੋਂ ਇਸ ਉੱਪਰ ਇਤਰਾਜ਼ ਹੀ ਕੀਤਾ ਗਿਆ। ਪਰ ਇਸ ਦਰਮਿਆਨ ਬੜੀ ਹੈਰਾਨੀ ਵਾਲੀ ਗੱਲ ਇਹ ਵੀ ਸੀ ਕਿ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਜਿੰਨੇ ਹੇਠਾਂ ਕਮੈਂਟਸ ਸੀ, ਉਹਨਾਂ ਵਿੱਚ ਵੀ ਕਈ ਸਿੱਖ ਨਾਂ ਵਾਲੇ ਕਮੈਂਟਾਂ ਵਿੱਚ ਵੀਡੀਓ ਬਣਾਉਣ ਵਾਲੇ ਦਾ ਧੰਨਵਾਦ ਕੀਤਾ ਜਾ ਰਿਹਾ ਸੀ ਕਿ ਉਹਨਾਂ ਨੇ ਸਿੱਖ ਇਤਿਹਾਸ ਉੱਤੇ ਵੀਡੀਓ ਬਣਾਈ। ਸੋ ਕਈ ਵਾਰੀ ਆਈਡੀਆਂ ਜਿਹੜੀਆਂ ਨੇ ਉਹ ਜਾਅਲੀ ਵੀ ਹੋ ਸਕਦੀਆਂ ਨੇ, ਨਕਲੀ ਨਾਂ ਵਾਲੀਆਂ ਵੀ ਹੁੰਦੀਆਂ ਨੇ, ਪਰ ਇਹ ਵੀ ਗੱਲ ਕਾਫੀ ਹੈਰਾਨੀ ਵਾਲੀ ਸੀ ਕਿ ਪੈਂਦੀ ਸੱਟੇ ਜ਼ਿਆਦਾ ਵਿਵਾਦ ਨਹੀਂ ਹੋਇਆ। ਪਰ AI ਰਾਹੀਂ ਜੋ ਐਡੀਟਿੰਗ ਕੀਤੀ ਗਈ, ਧਰੁਵ ਰਾਠੀ ਦਾ ਕਹਿਣਾ ਸੀ ਕਿ ਵੀਡੀਓ ਬਣਾਉਣਾ ਨਾਮੁਮਕਿਨ ਆ ਬਿਨਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤਿਆਂ। ਐਨੀਮੇਸ਼ਨ ਤੋਂ ਬਿਨਾਂ ਸਿਰਫ ਬੋਲਣ ਵਾਲਾ ਵੀਡੀਓ ਬਣਾਇਆ ਜਾਵੇ ਤਾਂ ਉਹਦਾ ਪ੍ਰਭਾਵ ਨਹੀਂ ਪੈਂਦਾ। ਪਰ ਪ੍ਰਭਾਵ ਪਾਉਣ ਦੇ ਲਈ ਸਿੱਖ ਇਤਿਹਾਸ ਨੂੰ ਗਲਤ ਤਰੀਕੇ ਨਾਲ ਵਿਖਾਉਣਾ ਜਾਂ ਜਿਹੜੀਆਂ ਚੀਜ਼ਾਂ ਦੀ ਸਿੱਖ ਕੌਮ ਵਿੱਚ ਮਨਾਹੀ ਹੈ ਉਹਨਾਂ ਨੂੰ ਕਰਨਾ, ਇਹ ਕਿਸੇ ਵੀ ਤਰੀਕੇ ਨਾਲ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਇਹਦੇ ਲਈ ਕੋਈ ਵੀ ਦਲੀਲ ਦੇ ਕੇ ਇਹ ਜੋ ਗਲਤ ਪੇਸ਼ਕਾਰੀ ਕੀਤੀ ਗਈ, ਇਹਨੂੰ ਸਹੀ ਨਹੀਂ ਠਹਿਰਾਇਆ ਜਾ ਸਕਦਾ। ਭਾਵੇਂ ਤੁਸੀਂ AI ਦੀ ਗੱਲ ਕਰ ਲਵੋ, ਐਨੀਮੇਸ਼ਨ ਦੀ ਗੱਲ ਕਰ ਲਵੋ ਜਾਂ ਤਸਵੀਰਾਂ ਵਿਖਾਉਣ ਦੀ ਗੱਲ ਕਰ ਲਵੋ।
ਬਿਨਾਂ ਮਨਜ਼ੂਰੀ ਦੇ ਸਿੱਖ ਮਰਿਆਦਾ ਤੋਂ ਉਲਟ ਜਾ ਕੇ ਕੋਈ ਵੀ ਚੀਜ਼ ਜੇਕਰ ਵਿਖਾਈ ਜਾਊਗੀ ਤਾਂ ਉਹ ਗਲਤ ਹੀ ਮੰਨੀ ਜਾਵੇਗੀ। ਇਹ ਚੀਜ਼ ਧਰੁਵ ਰਾਠੀ ਨੂੰ ਵੀ ਸਮਝਣੀ ਚਾਹੀਦੀ ਹੈ ਤੇ ਹੋਰ ਵੀ ਜਿਹੜੇ ਵੀਡੀਓ ਬਣਾਉਣ ਵਾਲੇ ਨੇ, ਉਹਨਾਂ ਸਾਰਿਆਂ ਨੂੰ ਵੀ ਇਸ ਸੰਬੰਧੀ ਜਾਣਨਾ ਚਾਹੀਦਾ ਕਿ ਸਿੱਖੀ ਦੀ ਮਰਿਆਦਾ ਬਾਕੀ ਸਾਰੇ ਵਿਸ਼ਵਾਸਾਂ ਨਾਲੋਂ ਕਾਫੀ ਅਲੱਗ ਹੈ। ਸਿੱਖੀ ਵਿੱਚ ਗੁਰੂ ਸਾਹਿਬਾਨ ਦੇ ਕਿਰਦਾਰ ਕੋਈ ਹੋਰ ਆਮ ਬੰਦਾ ਨਹੀਂ ਨਿਭਾ ਸਕਦਾ, ਨਹੀਂ ਨਿਭਾਏ ਜਾ ਸਕਦੇ। ਇਸੇ ਤਰ੍ਹਾਂ ਐਨੀਮੇਟਿਡ ਤਸਵੀਰਾਂ ਨਹੀਂ ਵਿਖਾਈਆਂ ਜਾ ਸਕਦੀਆਂ। ਚਾਰ ਸਾਹਿਬਜ਼ਾਦੇ ਫਿਲਮ ਦਾ ਅਕਸਰ ਲੋਕੀ ਜ਼ਿਕਰ ਕਰ ਦਿੰਦੇ ਨੇ, ਪਰ ਉਹ ਇੱਕ ਅਲੱਗ ਤਰ੍ਹਾਂ ਦੀ ਪੇਸ਼ਕਾਰੀ ਸੀ। ਪਰ ਗੁਰੂ ਸਾਹਿਬਾਨ ਨੂੰ ਇਸ ਤਰੀਕੇ ਨਾਲ ਐਨੀਮੇਸ਼ਨ ਵਿੱਚ ਨਹੀਂ ਵਿਖਾਇਆ ਜਾ ਸਕਦਾ। ਇਹ ਚੀਜ਼ ਸਾਰਿਆਂ ਨੂੰ ਸਮਝਣ ਦੀ ਲੋੜ ਹੈ। ਦਰਅਸਲ ਬਹੁਤੇ ਲੋਕਾਂ ਨੂੰ ਸਿੱਖੀ ਮਰਿਆਦਾ ਬਾਰੇ ਪਤਾ ਹੀ ਨਹੀਂ, ਇਸੇ ਕਰਕੇ ਉਹ ਇਸ ਵਿਸ਼ੇ ਸੰਬੰਧੀ ਕੋਈ ਜਾਣਕਾਰੀ ਨਾ ਰੱਖਦੇ ਹੋਣ ਦੇ ਬਾਵਜੂਦ ਵੀਡੀਓਜ਼ ਅਤੇ ਫਿਲਮਾਂ ਬਣਾਉਣ ਲੱਗ ਪੈਂਦੇ ਨੇ ਤੇ ਪਤਾ ਕਰਨਾ ਉਹ ਜ਼ਰੂਰੀ ਸਮਝਦੇ ਨਹੀਂ, ਤੇ ਬਾਅਦ ਵਿੱਚ ਜਦੋਂ ਵਿਵਾਦ ਹੁੰਦੇ ਨੇ ਤਾਂ ਫਿਰ ਇਸ ਸੰਬੰਧੀ ਰੌਲਾ ਪੈਂਦਾ ਤੇ ਫਿਰ ਇੱਧਰ ਉੱਧਰ ਦੇ ਸਪਸ਼ਟੀਕਰਨ ਦੇ ਕੇ ਆਪਣੀ ਹਰਕਤ ਨੂੰ ਜਾਇਜ਼ ਠਹਿਰਾਉਣ ਦੀ ਵੀ ਕੋਸ਼ਿਸ਼ ਹੁੰਦੀ ਹੈ। ਜ਼ਮਾਨਾ ਤਕਨੀਕ ਦਾ ਹੈ, ਆਪਾਂ ਸਾਰੇ ਜਾਣਦੇ ਹਾਂ, ਪਰ ਤਕਨੀਕ ਦੀ ਗਲਤ ਵਰਤੋਂ ਜਾਂ ਗਲਤ ਥਾਂ ਉੱਤੇ ਵਰਤੋਂ ਉਹ ਸਹੀ ਨਹੀਂ ਹੈ, ਜੋ ਇਸ ਮਾਮਲੇ ਵਿੱਚ ਸਪਸ਼ਟ ਨਜ਼ਰ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਥੋੜ੍ਹੇ ਦਿਨ ਪਹਿਲਾਂ ਇੱਕ ਹੋਰ ਚੀਜ਼ ਨੂੰ ਲੈ ਕੇ ਵੀ ਇਸੇ ਤਰ੍ਹਾਂ ਰੌਲਾ ਪਿਆ ਸੀ, ਜੋ ਕਿ ਬਾਅਦ 'ਚ ਜਾਅਲੀ ਸਾਬਤ ਹੋਈ ਸੀ। ਉੱਘੇ ਫਿਲਮ ਅਦਾਕਾਰ ਆਮਿਰ ਖਾਨ ਦੀ ਤਸਵੀਰ ਵਾਲੀ ਇੱਕ AI image ਵੀ ਸੋਸ਼ਲ ਮੀਡੀਆ ਉੱਤੇ ਨਜ਼ਰ ਆਈ ਸੀ, ਜੋ ਕਿ ਬਾਅਦ ਵਿੱਚ ਜਾਅਲੀ ਨਿਕਲੀ। ਇੱਕ ਫਿਲਮ ਦਾ ਪੋਸਟਰ ਬਣਾਇਆ ਗਿਆ ਸੀ ਕਿਸੇ ਵੱਲੋਂ ਸ਼ਰਾਰਤ ਕਰਕੇ, ਜਿਹਦੇ ਵਿੱਚ ਗੁਰੂ ਸਾਹਿਬਾਨ ਦਾ ਕਿਰਦਾਰ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਬੜੀ ਹੀ ਘਟੀਆ ਕਾਰਵਾਈ ਸੀ, ਪਰ ਹੈਰਾਨੀ ਦੀ ਗੱਲ ਹੈ ਕਿ ਉਸ ਪੋਸਟਰ ਨੂੰ ਬਣਾਉਣ ਵਾਲੇ ਦਾ ਕੋਈ ਥਹੁ ਪਤਾ ਨਹੀਂ ਲੱਗਾ, ਨਾ ਕੋਈ ਮੰਗ ਉੱਠੀ, ਨਾ ਉਹਦੇ ਸੰਬੰਧੀ ਕੋਈ ਕਾਰਵਾਈ ਦੀ ਮੰਗ ਉੱਠੀ, ਨਾ ਸਿੱਖ ਕੌਮ ਵੱਲੋਂ, ਨਾ ਆਮਿਰ ਖਾਨ ਦੀ ਧਿਰ ਵੱਲੋਂ, ਕਿਉਂਕਿ ਆਮਿਰ ਖਾਨ ਦਾ ਨਾਮ ਵਰਤ ਕੇ, ਆਮਿਰ ਖਾਨ ਨੂੰ ਵਿੱਚ ਲੈ ਕੇ ਤਸਵੀਰ ਤਿਆਰ ਕੀਤੇ ਜਾਣ ਦੀ ਗੱਲ ਸਾਹਮਣੇ ਆਈ ਸੀ। ਬਹੁਤ ਸਾਰੇ ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਸੀ ਕਿ ਆਮਿਰ ਖਾਨ ਅਜਿਹਾ ਕਿਉਂ ਕਰ ਰਿਹਾ, ਜਦਕਿ ਅਸਲ 'ਚ ਉਹ ਆਮਿਰ ਖਾਨ ਵੱਲੋਂ ਨਹੀਂ ਸੀ ਬਣਾਇਆ ਗਿਆ। ਕਿਸੇ ਨੇ ਆਮਿਰ ਖਾਨ ਦਾ ਨਾਂ ਲੈ ਕੇ ਜਾਅਲੀ ਢੰਗ ਨਾਲ ਆਮਿਰ ਖਾਨ ਦਾ ਚਿਹਰਾ ਵਰਤ ਕੇ ਉਹ ਤਸਵੀਰ ਤਿਆਰ ਕੀਤੀ ਸੀ। ਸ਼ਿਕਾਇਤ ਹੋਣੀ ਚਾਹੀਦੀ ਸੀ ਪੁਲਿਸ ਕੋਲ ਤੇ IT cell ਜਿਹੜੇ ਨੇ ਜਾਂ IT ਵਿਭਾਗ ਜਿਹੜੇ ਨੇ, ਉਹ ਲਗਾਤਾਰ ਇਸ ਬੰਨੇ ਕਾਰਵਾਈ ਕਰ ਸਕਦੇ ਨੇ, ਪਤਾ ਲਾ ਸਕਦੇ ਨੇ ਕਿ ਕਿੱਥੋਂ ਤਿਆਰ ਹੋਈ, ਕਿਹਨੇ ਸ਼ਰਾਰਤ ਕੀਤੀ ਤੇ ਕਾਰਵਾਈ ਕੀਤੀ ਜਾ ਸਕਦੀ ਸੀ। ਪਰ ਉੱਥੇ ਕੋਈ ਕਾਰਵਾਈ, ਕੋਈ ਅਜਿਹੀ ਗੱਲਬਾਤ ਨਹੀਂ ਸੀ ਹੋਈ। ਗੱਲ ਆਈ ਗਈ ਹੋ ਗਈ ਤੇ ਹੁਣ ਜਦੋਂ ਧਰੁਵ ਰਾਠੀ ਦਾ ਵੀਡੀਓ ਆਇਆ, ਇਸ ਉੱਪਰ ਰੌਲਾ ਪਿਆ, ਤਾਂ ਜਾ ਕੇ ਇੱਕ ਵਾਰ ਫੇਰ ਇਹ ਗੱਲ ਸੁਰਖੀਆਂ ਵਿੱਚ ਆਈ ਹੈ।
ਇਸੇ ਤਰ੍ਹਾਂ ਆਪਾਂ ਇਹ ਵੀ ਵੇਖਦੇ ਹਾਂ ਕਿ ਫੇਸਬੁੱਕ ਉੱਤੇ ਤੇ instagram ਉੱਤੇ ਵੀ ਅੱਜ ਕੱਲ੍ਹ AI generated images, ਯਾਨੀ ਕਿ AI ਰਾਹੀਂ ਤਿਆਰ ਕੀਤੀਆਂ ਤਸਵੀਰਾਂ ਕਾਫੀ ਧੜੱਲੇ ਨਾਲ ਚੱਲ ਰਹੀਆਂ ਨੇ। ਉਹਨਾਂ ਦੀ ਕਾਫੀ ਗੱਲ ਹੋ ਰਹੀ ਹੈ, ਚਰਚਿਤ ਵੀ ਹੋ ਰਹੀਆਂ ਨੇ। ਜਦੋਂ ਆਮ ਲੋਕਾਂ ਦੀਆਂ ਤਸਵੀਰਾਂ ਬਣਦੀਆਂ ਨੇ ਉੱਥੋਂ ਤੱਕ ਤਾਂ ਠੀਕ ਹੈ, ਪਰ ਜਦੋਂ ਧਾਰਮਿਕ ਸ਼ਖਸੀਅਤਾਂ, ਖਾਸ ਕਰ ਸਿੱਖ ਕੌਮ ਵਿੱਚ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਇਸ ਤਰੀਕੇ ਨਾਲ ਬਣਾਈਆਂ ਜਾਂਦੀਆਂ ਨੇ ਤਾਂ ਉਸ ਉੱਪਰ ਫਿਰ ਇਤਰਾਜ਼ ਤਾਂ ਹੁੰਦਾ ਹੀ ਹੈ, ਕਿਉਂਕਿ ਸਿੱਖੀ ਵਿੱਚ ਇਹ ਚੀਜ਼ਾਂ ਦੀ ਮਨਾਹੀ ਹੈ ਕਿ ਗੁਰੂ ਸਾਹਿਬਾਨ ਦੇ ਕਿਰਦਾਰ ਨੂੰ ਜਾਂ ਕਿਸੇ ਹੋਰ ਵੱਲੋਂ ਨਹੀਂ ਪੇਸ਼ ਕੀਤਾ ਜਾ ਸਕਦਾ। ਇਹ ਗੱਲ ਸਭ ਨੂੰ ਸਮਝਣ ਦੀ ਲੋੜ ਹੈ ਤੇ ਲੋੜ ਸ਼੍ਰੋਮਣੀ ਕਮੇਟੀ ਤੇ ਸਿੱਖ ਸੰਸਥਾਵਾਂ ਨੂੰ ਵੀ ਹੈ ਕਿ ਇਹ ਖਾਸ ਨਿਗਾਹ ਰੱਖੀ ਜਾਵੇ ਸੋਸ਼ਲ ਮੀਡੀਆ ਉੱਪਰ ਵੀ ਤੇ ਫਿਲਮਾਂ ਵਿੱਚ ਵੀ ਤੇ ਹੋਰ ਵੈਬਸਾਈਟਾਂ ਉੱਪਰ ਵੀ ਕਿ ਇਸ ਤਰੀਕੇ ਦੀਆਂ ਤਸਵੀਰਾਂ ਨਾ ਨਜ਼ਰ ਆਉਣ ਤੇ ਜੇ ਕਿਤੇ ਆਉਂਦੀਆਂ ਨੇ ਤਾਂ ਪਾਉਣ ਵਾਲਿਆਂ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇ। ਤੇ ਸਭ ਤੋਂ ਜ਼ਰੂਰੀ ਚੀਜ਼ ਜਾਗਰੂਕਤਾ। ਸਿੱਖੀ ਦੇ ਅਸੂਲ ਕੀ ਕਹਿੰਦੇ ਨੇ, ਮਰਿਆਦਾ ਕੀ ਕਹਿੰਦੀ ਹੈ ਕਿ ਕਿਸ ਤਰੀਕੇ ਨਾਲ ਪੇਸ਼ਕਾਰੀ ਹੋਣੀ ਚਾਹੀਦੀ ਹੈ, ਕਿਸ ਤਰੀਕੇ ਨਾਲ ਨਹੀਂ ਹੋਣੀ ਚਾਹੀਦੀ, ਇਹ ਸਾਰਿਆਂ ਨੂੰ ਇੱਕ ਵਾਰੀ ਜ਼ਰੂਰ ਸਪਸ਼ਟ ਕੀਤਾ ਜਾਵੇ ਤਾਂ ਜੋ ਅੱਗੇ ਤੋਂ ਕੋਈ ਇਹ ਨਾ ਕਹਿ ਸਕੇ ਕਿ ਉਹਨਾਂ ਨੂੰ ਇਹਦਾ ਪਤਾ ਨਹੀਂ ਸੀ। ਸੋ ਇਸ ਪਤਾ ਨਾ ਹੋਣ ਦੇ ਬਹਾਨੇ ਨੂੰ ਵੀ ਹਟਾਏ ਜਾਣ ਦੀ ਲੋੜ ਹੈ, ਫੌਰੀ ਲੋੜ ਹੈ ਤੇ ਇਹ ਚੀਜ਼ ਇਸ ਵੇਲੇ ਸਮੇਂ ਦੀ ਮੁੱਖ ਲੋੜ ਬਣ ਜਾਂਦੀ ਹੈ। ਇਹ ਸੀ ਗੱਲ ਧਰੁਵ ਰਾਠੀ ਨਾਲ ਸੰਬੰਧਿਤ ਜੋ ਤਾਜ਼ਾ ਮਾਮਲਾ ਸਾਹਮਣੇ ਆਇਆ ਉਸ ਬਾਰੇ ਤੇ ਜੋ ਇਹਦੇ ਸੰਬੰਧੀ ਵਿਵਾਦ ਲਗਾਤਾਰ ਉੱਠਦੇ ਨੇ, ਖਾਸ ਕਰ ਸਿੱਖੀ ਦੀ ਪੇਸ਼ਕਾਰੀ ਸੰਬੰਧੀ। ਪਰ ਹੁਣ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਦੇ ਬਾਵਜੂਦ, ਇੰਟਰਨੈਟ ਉੱਪਰ ਸਾਰੀ ਜਾਣਕਾਰੀ ਪਈ ਹੋਣ ਦੇ ਬਾਵਜੂਦ ਹਾਲੇ ਤੱਕ ਵੀ ਫਿਲਮਾਂ ਵਾਲੇ ਸਿੱਖੀ ਦੇ ਕਕਾਰਾਂ ਦੀ ਗਲਤ ਪੇਸ਼ਕਾਰੀ ਤੋਂ ਬਾਜ਼ ਨਹੀਂ ਆ ਰਹੇ। ਤੇ ਜੋ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿਸ ਨੇ ਇਸ ਵਿਸ਼ੇ ਨੂੰ ਇੱਕ ਵਾਰ ਫਿਰ ਸਿੱਖ ਸੰਗਤਾਂ ਮੂਹਰੇ ਵੀ ਰੱਖਿਆ, ਉਸ ਬਾਰੇ ਜਾਣਕਾਰੀ ਹਾਸਲ ਕਰ ਰਹੇ ਹਾਂ ਅੱਜ ਦੇ ਇਸ ਗੱਲਬਾਤ ਦੇ ਅੰਕ ਵਿੱਚ। ਸ਼੍ਰੀ ਸਾਹਿਬ ਦਾ ਸਿੱਖ ਕੌਮ ਵਿੱਚ ਕਿੰਨਾ ਸਤਿਕਾਰਤ ਥਾਂ ਹੈ, ਇਹ ਸਾਰੇ ਦੇਸ਼ ਵਾਸੀ ਜਾਣਦੇ ਨੇ। ਪੰਜਾਬ ਤੋਂ ਬਾਹਰ ਗੈਰ ਸਿੱਖ ਲੋਕਾਂ ਨੂੰ ਵੀ ਇਹਦੀ ਮਹੱਤਤਾ ਦਾ ਬਹੁਤਿਆਂ ਨੂੰ ਪਤਾ ਹੈ, ਪਰ ਇਸ ਦੇ ਬਾਵਜੂਦ ਹਾਲੇ ਵੀ ਕਈ ਲੋਕੀ ਸ਼੍ਰੀ ਸਾਹਿਬ ਨੂੰ ਬਣਦਾ ਸਤਿਕਾਰ ਨਹੀਂ ਦਿੰਦੇ। ਫਿਲਮਾਂ ਵਾਲਿਆਂ ਦੀ ਗੱਲ ਹੋਵੇ, ਗੱਲ ਇਸ ਵੇਲੇ ਆਪਾਂ ਫਿਲਮਾਂ ਵਾਲਿਆਂ ਦੀ ਕਰ ਰਹੇ ਹਾਂ, ਕਿਵੇਂ ਉਹ ਕਕਾਰਾਂ ਨੂੰ ਬਹੁਤ ਹਲਕੇ ਅੰਦਾਜ਼ ਵਿੱਚ ਪੇਸ਼ ਕਰਦੇ ਨੇ। ਇਹਨਾਂ ਨੂੰ ਇਤਿਹਾਸ ਦਾ ਪਤਾ ਨਹੀਂ ਕਿ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਸਿੱਖ ਕੌਮ ਨੇ ਦਸਤਾਰ ਅਤੇ ਕਕਾਰਾਂ ਦਾ ਇਹ ਜਿਹੜਾ ਹੱਕ ਹਾਸਲ ਕੀਤਾ।
ਕਕਾਰਾਂ ਦੀ ਜਦੋਂ ਗੱਲ ਹੁੰਦੀ, ਸ਼੍ਰੀ ਸਾਹਿਬ ਦੀ ਜਦੋਂ ਗੱਲ ਹੁੰਦੀ, ਤਾਂ ਬੀਤੇ ਦਿਨ ਇੱਕ ਖਬਰ ਇਹ ਵੀ ਆਈ ਸੀ ਕਿ ਦੇਸ਼ ਦੀ ਰਾਜਧਾਨੀ delhi ਵਿਖੇ ਵੀ ਇੱਕ ਸਿੱਖ ਨੌਜਵਾਨ ਨੂੰ ਸ਼੍ਰੀ ਸਾਹਿਬ ਹੋਣ ਕਰਕੇ ਇੱਕ ਰੈਸਟੋਰੈਂਟ ਵਿੱਚ ਜਾਣ ਤੋਂ ਰੋਕਿਆ ਗਿਆ। ਕਈ ਵਾਰ ਆਪਾਂ ਵੇਖਦੇ ਹਾਂ ਕਿ ਇਮਤਿਹਾਨ ਵਾਲੇ ਕੇਂਦਰਾਂ ਵਿੱਚ, ਆਪਣੇ ਇਲਾਕਿਆਂ ਵਿੱਚ ਬਹੁਤ ਵਾਰ ਸਿੱਖ ਬੱਚਿਆਂ ਦੇ ਕੜੇ ਲੁਹਾਏ ਜਾਣ ਦੀ ਵੀ ਗੱਲ ਸਾਹਮਣੇ ਆ ਚੁੱਕੀ ਹੈ। ਸ਼੍ਰੀ ਸਾਹਿਬ ਦੇ ਉੱਪਰ ਤਾਂ ਅਕਸਰ ਸਵਾਲ ਉੱਠਦੇ ਨੇ, ਖਾਸ ਕਰ ਐਗਜ਼ਾਮੀਨੇਸ਼ਨ ਜਦੋਂ ਇਮਤਿਹਾਨਾਂ ਦਾ ਸਮਾਂ ਹੁੰਦਾ, ਉੱਥੇ ਚੈਕਿੰਗ ਵੇਲੇ। ਬਾਹਰਲੇ ਦੇਸ਼ਾਂ ਦੀ ਤਾਂ ਗੱਲ ਹਾਲੇ ਬਹੁਤ ਦੂਰ ਹੈ, ਇੱਥੇ ਆਪਣੇ ਵੀ ਕਈ ਵਾਰ ਇੱਦਾਂ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਪੰਜਾਬ ਅੰਦਰ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਕਿਉਂਕਿ ਪੰਜਾਬ ਵਿੱਚ ਬਹੁਤੇ ਵਿੱਦਿਅਕ ਅਦਾਰੇ ਜੋ ਚੱਲ ਰਹੇ ਨੇ ਉਹ ਸਿਰਫ ਪੰਜਾਬ ਦੀ ਮਿੱਟੀ ਉੱਪਰ ਪਲ ਰਹੇ ਨੇ, ਪਰ ਉਹਨਾਂ ਵਿੱਚ ਪੰਜਾਬੀਅਤ ਦੇ ਨਾਲ, ਪੰਜਾਬੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਕੋਈ ਹੋਰ ਹੀ ਤਰੀਕੇ ਦਾ ਸੱਭਿਆਚਾਰ ਜਿਹੜਾ ਬੱਚਿਆਂ ਨੂੰ ਪੜ੍ਹਾ ਰਹੇ ਨੇ, ਉਹਨਾਂ ਉੱਪਰ ਥੋਪ ਰਹੇ ਨੇ। ਗੱਲ ਜੇਕਰ ਵਾਪਸ ਫਿਲਮਾਂ ਮੀਡੀਆ ਵਾਲੇ ਪਾਸੇ ਲਿਆਈਏ ਤਾਂ ਇਹ ਵਾਰ-ਵਾਰ ਇਹੋ ਜਿਹੀ ਹਿਮਾਕਤ ਕਰਦੇ ਨੇ, ਸਿੱਖ ਕੌਮ ਦੇ ਕਕਾਰਾਂ ਸੰਬੰਧੀ ਗਲਤ ਪੇਸ਼ਕਾਰੀ ਕਰਦੇ ਨੇ। ਪਰ ਹੁੰਦਾ ਕੀ ਹੈ, ਇੱਕ ਤਾਂ ਇਹਨਾਂ ਨੂੰ ਪਬਲਿਸਿਟੀ ਮਿਲ ਜਾਂਦੀ ਹੈ, ਫਿਲਮ ਦੀ ਚਰਚਾ ਹੋ ਜਾਂਦੀ ਹੈ। ਹੁਣ ਬਹੁਤ ਸਾਰੇ ਲੋਕੀ ਇਸ ਫਿਲਮ ਬਾਰੇ ਜਾਣਦੇ ਵੀ ਨਹੀਂ ਹੋਣਗੇ, ਜਿਨ੍ਹਾਂ ਨੇ ਇਸ ਫਿਲਮ ਨੂੰ ਨਾ ਪਹਿਲੀ ਵਾਲੇ ਹਿੱਸੇ ਨੂੰ ਦੇਖਿਆ, ਨਾ ਦੂਜੇ ਨੂੰ ਵੀ ਵੇਖਣਾ ਸੀ। ਜਿਹਨਾਂ ਨੂੰ ਪਹਿਲੇ ਬਾਰੇ ਵੀ ਨਹੀਂ ਪਤਾ, ਦੂਜੇ ਬਾਰੇ ਜੋ ਹੁਣ ਇਹਦਾ ਦੂਜਾ ਭਾਗ ਆਉਣਾ ਉਹਦੇ ਬਾਰੇ ਵੀ ਪਤਾ ਨਹੀਂ ਹੋਵੇਗਾ। ਪਰ ਕਿਉਂਕਿ ਇਹਨਾਂ ਨੇ ਕਾਰਾ ਕੀਤਾ, ਇਸ ਕਰਕੇ ਹੁਣ ਇਹਨਾਂ ਨੂੰ ਥੋੜ੍ਹੀ ਬਹੁਤੀ ਚਰਚਾ ਵੀ ਮਿਲ ਜਾਣੀ ਹੈ। ਅਤੇ ਆਪਾਂ ਸਾਰੇ ਜਾਣਦੇ ਹਾਂ ਕਿ ਪ੍ਰਮੋਸ਼ਨ ਲਈ ਇਹ ਲੋਕ ਕੁਝ ਵੀ ਕਰਦੇ ਨੇ, ਭਾਵੇਂ ਨਾ ਪੱਖੀ ਤਰੀਕੇ ਨਾਲ ਹੀ ਸਹੀ, ਪ੍ਰਮੋਸ਼ਨ ਇਹਨਾਂ ਨੂੰ ਚਾਹੀਦੀ ਹੁੰਦੀ, ਪ੍ਰਮੋਸ਼ਨ ਇਹੋ ਜਿਹੀਆਂ ਘਟਨਾਵਾਂ 'ਤੇ ਇਹਨਾਂ ਨੂੰ ਮਿਲ ਜਾਂਦੀ। ਸੋ ਇਸ ਗੱਲ ਤੋਂ ਵੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਕਈ ਵਾਰ ਜਾਣਬੁੱਝ ਕੇ ਵਿਵਾਦਿਤ ਮੁੱਦੇ ਛੇੜੇ ਜਾਂਦੇ ਨੇ ਤਾਂ ਕਿ ਇਹਨਾਂ ਨੂੰ ਪ੍ਰਮੋਸ਼ਨ ਮਿਲੇ। ਪਰ ਇਹ ਚੀਜ਼ ਸਰਾਸਰ ਗਲਤ ਹੀ ਕਹੀ ਜਾਵੇਗੀ ਜੇਕਰ ਇੱਦਾਂ ਹੁੰਦਾ ਹੈ। ਔਰ ਇਹ ਫਿਲਮ ਜਗਤ 'ਚ ਕੋਈ ਨਵੀਂ ਚੀਜ਼ ਨਹੀਂ, ਪਰ ਸਿੱਖੀ ਦੇ ਕਕਾਰਾਂ ਉੱਤੇ ਸਵਾਲ ਕਰਨਾ ਇਹ ਇੱਕ ਬਹੁਤ ਮੰਦਭਾਗੀ ਗੱਲ ਹੈ, ਬਹੁਤ ਨਿੰਦਣਯੋਗ ਗੱਲ ਹੈ। ਹੁੰਦਾ ਕੀ ਹੈ, ਆਮ ਤੌਰ 'ਤੇ ਜਦੋਂ ਰੌਲਾ ਪੈਂਦਾ, ਪਹਿਲਾਂ ਇਹ ਦਲੀਲਾਂ ਦਿੰਦੇ ਨੇ ਕਿ ਉਹਨਾਂ ਦਾ ਮਕਸਦ ਕਿਸੇ ਦੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਨਹੀਂ ਸੀ। ਹੋਰ ਤਰ੍ਹਾਂ ਤਰ੍ਹਾਂ ਦੀਆਂ ਦਲੀਲਾਂ ਦੇ ਕੇ ਜੇਕਰ ਰੌਲਾ ਥੰਮ ਜਾਂਦਾ ਤਾਂ ਠੀਕ ਹੈ, ਨਹੀਂ ਥੰਮਦਾ ਤਾਂ ਫਿਰ ਇਹ ਥੋੜ੍ਹਾ ਬਹੁਤਾ ਇੱਕ ਅੱਧਾ ਕੱਟ ਵਗੈਰਾ ਲਾ ਕੇ ਜਾਂ ਸੀਨ ਅੱਗੇ ਪਿੱਛੇ ਕਰਕੇ ਅਤੇ ਖਹਿੜਾ ਛੁਡਵਾ ਲੈਂਦੇ ਨੇ ਅਤੇ ਗੱਲ ਆਈ ਗਈ ਹੋ ਜਾਂਦੀ ਹੈ। ਉਸ ਤੋਂ ਬਾਅਦ ਸਿੱਖ ਸੰਸਥਾਵਾਂ ਵੀ ਮੁੱਦੇ ਨੂੰ ਭੁੱਲ ਜਾਂਦੀਆਂ ਨੇ ਅਤੇ ਅਗਲੇ ਮੁੱਦੇ ਦੀ ਉਡੀਕ ਹੋਣ ਲੱਗਦੀ ਕਿ ਅਗਲਾ ਫਿਲਮ ਹੁਣ ਕਿਹੜੀ ਅਗਲੀ ਫਿਲਮ ਜਾਂ ਕਿਹੜਾ ਅਗਲਾ ਫਿਲਮ ਵਾਲਾ ਇਹੋ ਜਿਹੀ ਹਿਮਾਕਤ ਕਰਦਾ ਹੈ। ਬਸ ਇਹੀ ਕਾਰਨ ਹੈ ਕਿ ਵਾਰ-ਵਾਰ ਫਿਲਮਾਂ ਵਾਲੇ ਇਹੋ ਜਿਹਾ ਕਾਰਾ ਕਰਦੇ ਨੇ। ਕਦੇ ਦਸਤਾਰ ਵਾਲੇ ਕਿਰਦਾਰ ਦੀ ਪੇਸ਼ਕਾਰੀ ਮਜ਼ਾਹੀਆ ਤੌਰ 'ਤੇ ਕਰਦੇ ਨੇ, ਕਦੇ ਪੰਜਾਬ ਦੇ ਲੋਕਾਂ ਦੀ ਗਲਤ ਤਸਵੀਰ ਪੇਸ਼ ਕੀਤੀ ਜਾਂਦੀ ਹੈ। ਇਹ ਚੀਜ਼ ਇਹ ਵਾਰ-ਵਾਰ ਕਰਦੇ ਨੇ ਕਿਉਂਕਿ ਹਰ ਵਾਰ ਰੌਲਾ ਪੈਣ ਮਗਰੋਂ ਗੱਲ ਆਈ ਗਈ ਹੋ ਜਾਂਦੀ ਹੈ।
ਐਤਕੀ ਇੱਦਾਂ ਨਾ ਹੋਵੇ, ਇਹਦੇ ਲਈ ਉਪਰਾਲੇ ਕਰਨ ਦੀ ਲੋੜ ਹੈ। ਫਿਲਮ ਬਣਾਉਣ ਵਾਲਿਆਂ ਨੂੰ ਤਰਕ ਅਤੇ ਦਲੀਲ ਦੇ ਨਾਲ ਇਹ ਚੀਜ਼ ਸਾਬਤ ਕਰਨੀ ਜ਼ਰੂਰੀ ਹੈ ਕਿ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਬੇਫਜ਼ੂਲ ਦੀਆਂ ਦਲੀਲਾਂ ਜਿਹੜੀਆਂ ਨੇ, ਉਹਨਾਂ ਨੂੰ ਸਮਝਿਆ ਜਾ ਚੁੱਕਾ ਹੈ। ਇਹ ਚੀਜ਼ ਵੀ ਇੱਕ ਸੰਦੇਸ਼ ਜਾਣਾ ਜ਼ਰੂਰੀ ਹੈ, ਕਿਉਂਕਿ ਜੋ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਉਹ ਆਪਣਾ ਪੱਲਾ ਝਾੜਨ ਦਾ ਪੂਰਾ ਉਪਰਾਲਾ ਕਰ ਰਹੇ ਨੇ ਫਿਲਮ ਵਾਲੇ, ਪਰ ਇਹਨਾਂ ਦਲੀਲਾਂ ਦਾ ਟਾਕਰਾ ਦਲੀਲ ਨਾਲ ਕਰਕੇ ਗੱਲ ਸਾਬਿਤ ਕਰਨੀ ਜ਼ਰੂਰੀ ਹੈ, ਤਾਂ ਕਿ ਗਲਤੀ ਕਰਨ ਵਾਲੇ ਨੂੰ ਉਸ ਦੀ ਗਲਤੀ ਦਾ ਅਹਿਸਾਸ ਹੋ ਸਕੇ। ਵੈਸੇ ਤਾਂ ਜਿਸ ਕਿਸੇ ਨੇ ਗਲਤੀ ਕੀਤੀ ਹੋਵੇ, ਜੇਕਰ ਇਮਾਨਦਾਰ ਕੋਈ ਸ਼ਖਸੀਅਤ ਹੋਵੇ ਤਾਂ ਉਹ ਬਿਨਾਂ ਸ਼ਰਤ ਉਸੇ ਵੇਲੇ ਆਪਣੀ ਗਲਤੀ ਦਾ ਅਹਿਸਾਸ ਕਰਦਾ, ਪਰ ਇਸ ਮਾਮਲੇ ਵਿੱਚ ਫਿਲਹਾਲ ਇੱਦਾਂ ਹੁੰਦਾ ਹੋਇਆ ਵਿਖਾਈ ਨਹੀਂ ਦੇ ਰਿਹਾ। ਦੇਸ਼ ਦਾ ਮੀਡੀਆ ਜਿਹੜਾ ਹੈ, ਉਹ ਇਸ ਮੁੱਦੇ ਨੂੰ ਵਿਵਾਦਿਤ ਮੁੱਦਾ ਬਣਾਵੇਗਾ। ਉਸ ਨੂੰ ਸਿੱਖ ਸੰਗਤ ਦੀ ਜਾਂ ਕਕਾਰਾਂ ਦੀ ਜੋ ਬੇਹੁਰਮਤੀ ਹੋ ਰਹੀ ਹੈ, ਉਹਦੀ ਕੋਈ ਚਿੰਤਾ ਨਜ਼ਰ ਨਹੀਂ ਆਉਂਦੀ, ਪਰ ਇਸ ਮੁੱਦੇ ਨੂੰ ਵਿਵਾਦਿਤ ਬਣਾਇਆ ਜਾਵੇਗਾ। ਉਹ ਵੀ ਕੋਸ਼ਿਸ਼ ਨਾਲੋਂ ਨਾਲ ਹੋ ਰਹੀ ਲੱਗਦੀ ਹੈ। ਪਰ ਸਭ ਤੋਂ ਵੱਡੀ ਗੱਲ ਫਿਰ ਉਹੀ ਹੈ, ਵੱਡਾ ਸਵਾਲ ਫਿਰ ਉਹੀ ਹੈ ਕਿ ਵਾਰ-ਵਾਰ ਫਿਲਮਾਂ ਵਿੱਚ ਸਿੱਖ ਕੌਮ ਦੀ, ਸਿੱਖ ਕਿਰਦਾਰ ਦੀ, ਸਿੱਖ ਕਕਾਰਾਂ ਦੀ ਇਹ ਗਲਤ ਪੇਸ਼ਕਾਰੀ ਕਿੰਨੀ ਦੇਰ ਤੱਕ ਚੱਲਦੀ ਰਹੂਗੀ? ਕਦੋਂ ਇਸ ਬੰਨੇ ਇੱਕ ਠੱਲ ਪਾਈ ਜਾ ਸਕੂਗੀ? ਇਹ ਰੁਝਾਨ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਸਿੱਖ ਕੌਮ ਦੇ ਬਹੁਤ ਸਾਰੇ ਅਕਸ ਨੇ ਜਿਨ੍ਹਾਂ ਨੂੰ ਫਿਲਮਾਂ 'ਚ ਕਦੀ ਨਹੀਂ ਵਿਖਾਇਆ ਜਾਂਦਾ। ਸਿੱਖ ਕੌਮ ਹੜ੍ਹ ਜਾਂ ਕਿਸੇ ਵੀ ਹੋਰ ਕੁਦਰਤੀ ਕਰੋਪੀ ਮੌਕੇ ਜੋ ਸੇਵਾ ਕਰਦੀ ਹੈ, ਆਪਣੀ ਜਾਨ ਖਤਰੇ 'ਚ ਪਾ ਕੇ ਸੀਰੀਆ ਤੱਕ, ਗੜਬੜ ਮਾਰੇ ਹਰ ਇਲਾਕੇ ਤੱਕ ਪਹੁੰਚ ਕਰਦੀ ਹੈ, ਲੰਗਰ ਲਾਏ ਜਾਂਦੇ ਨੇ। ਕਰੋਨਾ ਦੇ ਸਮੇਂ ਗੁਰੂ ਘਰਾਂ ਨੇ ਆਕਸੀਜਨ ਦੇ ਲੰਗਰ ਲਾਤੇ ਸੀ। ਇਹੀ ਸ਼੍ਰੀ ਸਾਹਿਬ ਵਾਲੇ ਜਿਹੜੇ ਅਸਲ ਗੁਰਸਿੱਖ ਨੇ, ਉਹਨਾਂ ਨੇ ਸੇਵਾ ਕੀਤੀ, ਦੁਨੀਆ ਭਰ 'ਚ ਕਰ ਰਹੇ ਨੇ। ਫਿਲਮਾਂ 'ਚ ਕਦੇ ਨਹੀਂ ਵਿਖਾਇਆ ਜਾਂਦਾ। ਹਰ ਦੂਜੇ ਤੀਜੇ ਦਿਨ ਬਾਅਦ ਕਿਸੇ ਨਾ ਕਿਸੇ ਪੰਜਾਬ ਦੇ ਸਿੱਖ ਫੌਜੀ ਦੀ ਜਾਂ ਪੰਜਾਬ ਦੇ ਜਵਾਨ ਦੀ ਲਾਸ਼ ਦੇਸ਼ ਦੇ ਤਿਰੰਗੇ ਝੰਡੇ ਵਿੱਚ ਲਪੇਟ ਹੋ ਕੇ ਆਉਂਦੀ ਹੈ। ਸ਼ਹਾਦਤਾਂ ਦਿੰਦੇ ਨੇ ਪੰਜਾਬ ਦੇ ਨੌਜਵਾਨ, ਉਸ ਬਾਰੇ ਕਦੀ ਕੋਈ ਫਿਲਮ ਨਹੀਂ ਬਣਦੀ। ਹਾਂ, ਪੰਜਾਬ ਵਿੱਚ ਜੋ ਨਸ਼ੇ ਦੀ ਸਮੱਸਿਆ ਹੈ, ਉਸ ਨੂੰ ਬਹੁਤ ਵਧਾ ਚੜ੍ਹਾ ਕੇ ਫਿਲਮ ਬਣ ਜਾਂਦੀ ਹੈ। ਪੰਜਾਬ ਨੂੰ ਨਸ਼ੇੜੀਆਂ ਦਾ ਸੂਬਾ ਵਿਖਾ ਦਿੱਤਾ ਜਾਂਦਾ ਫਿਲਮਾਂ 'ਚ, ਭਾਵੇਂ ਉੜਤਾ ਪੰਜਾਬ ਹੋਵੇ ਜਾਂ ਗੁੱਡ ਲੱਕ ਜੈਰੀ ਵਰਗੀ ਪਿਛਲੇ ਦਿਨੀ ਆਈ ਫਿਲਮ ਹੋਵੇ।
ਸੋ ਪੰਜਾਬੀਆਂ ਦਾ ਗਲਤ ਅਕਸ ਤਾਂ ਮੀਡੀਆ ਲਗਾਤਾਰ ਪੇਸ਼ ਕਰਦਾ ਰਿਹਾ। ਪੰਜਾਬ ਦੀ ਕੋਈ ਮਾੜੀ ਛੋਟੀ ਜਿਹੀ ਘਟਨਾ ਨੂੰ ਵੀ ਬਹੁਤ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈ, ਜਦ ਕਿ ਮਣੀਪੁਰ ਤੇ ਹਰਿਆਣੇ ਵਿੱਚ ਪਿਛਲੇ ਦਿਨੀਂ ਕਿੰਨਾ ਕੁਝ ਹੋ ਚੁੱਕਾ, ਕਿੰਨੀ ਹਿੰਸਾ ਹੋ ਚੁੱਕੀ ਹੈ, ਪਰ ਮੀਡੀਆ ਉਸ ਤਰੀਕੇ ਨਾਲ ਪੇਸ਼ਕਾਰੀ ਨਹੀਂ ਕਰਦਾ ਜਿਵੇਂ ਪੰਜਾਬ ਦੀਆਂ ਘਟਨਾਵਾਂ ਦੀ ਕਰ ਦਿੱਤੀ ਜਾਂਦੀ, ਭਾਵੇਂ ਕਿੰਨੀ ਛੋਟੀ ਤੋਂ ਛੋਟੀ ਘਟਨਾ ਹੀ ਕਿਉਂ ਨਾ ਹੋਵੇ। ਜਦ ਕਿ ਅਸਲੀਅਤ ਇਹ ਹੈ ਕਿ ਪੰਜਾਬ ਦਾ ਫਿਰ ਵੀ ਬਹੁਤ ਵੱਡਾ ਭਾਈਚਾਰਾ ਹੈ, ਪੰਜਾਬ ਦਾ ਬਹੁਤ ਚੰਗਾ ਸੁਖਾਵਾਂ ਮਾਹੌਲ ਹੈ ਹੋਰਨਾਂ ਸੂਬਿਆਂ ਦੇ ਮੁਕਾਬਲੇ ਹਾਲੇ ਵੀ ਇੰਨੀਆਂ ਸਮੱਸਿਆਵਾਂ ਦੇ ਬਾਵਜੂਦ। ਪਰ ਇਹ ਚੀਜ਼ਾਂ ਮੀਡੀਆ ਨਹੀਂ ਵਿਖਾਉਂਦਾ ਤੇ ਵਾਰ-ਵਾਰ ਕੋਸ਼ਿਸ਼ ਇਹੀ ਮੀਡੀਆ ਦੀ ਲੱਗਦੀ ਹੈ, ਫਿਲਮਾਂ ਵਾਲਿਆਂ ਦੀ ਲੱਗਦੀ ਹੈ ਕਿ ਸਿੱਖੀ ਤੇ ਪੰਜਾਬੀਅਤ ਦਾ ਇੱਕ ਗਲਤ ਮਜ਼ਾਹੀਆ ਮਜ਼ਾਕ ਉਡਾਉਣ ਵਾਲਾ ਜਿਹੜਾ ਉਹ ਵਾਰ-ਵਾਰ ਅਕਸ ਬਣਾਇਆ ਜਾਂਦਾ। ਹੁਣ ਇਹ ਜਿਹੜੀ ਫਿਲਮ ਹੈ ਯਾਰੀਆਂ 2, ਇਹਦੇ ਨਾਲ ਸੰਬੰਧਿਤ ਜਿਹੜੀ ਇੱਕ ਪ੍ਰਮੁੱਖ ਮਹਿਲਾ ਅਦਾਕਾਰਾ ਹੈ ਤੇ ਬਹੁਤ ਵੱਡੀ ਕੰਪਨੀ ਦੇ ਨਾਲ ਉਹਦਾ ਸੰਬੰਧ ਵੀ, ਉਹਦੇ ਇੱਕ ਵੀਡੀਓ ਵਿੱਚ ਵੀ, ਇੱਕ ਪੁਰਾਣੀ ਵੀਡੀਓ ਵਿੱਚ ਵੀ ਇਸੇ ਤਰ੍ਹਾਂ ਸਿੱਖੀ ਕਿਰਦਾਰ ਵਾਲੇ ਵਿਅਕਤੀ ਦੀ ਬਹੁਤ ਮਜ਼ਾਕੀਆ ਤਰੀਕੇ ਨਾਲ ਪੇਸ਼ਕਾਰੀ ਕੀਤੀ ਗਈ ਸੀ। ਉਦੋਂ ਤਾਂ ਬਿਲਕੁਲ ਵੀ ਰੌਲਾ ਨਹੀਂ ਸੀ ਪਿਆ, ਸ਼ਾਇਦ ਉਸ ਕਲਿੱਪ ਨੂੰ ਬਾਹਲੇ ਲੋਕਾਂ ਨੇ ਵੇਖਿਆ ਨਹੀਂ ਸੀ, ਪਰ ਇੱਕ ਤਾਰ ਜ਼ਰੂਰ ਜੁੜ ਜਾਂਦੇ ਨੇ ਪਿਛਲੇ ਸਮੇਂ ਤੋਂ ਹੁਣ ਵਾਲੇ ਸਮੇਂ ਤੱਕ। ਕੋਈ ਨਾ ਕੋਈ ਪੱਕਾ ਹੱਲ ਜ਼ਰੂਰ ਕੱਢਿਆ ਜਾਵੇ ਕਿ ਕਕਾਰਾਂ ਦੀ ਪੇਸ਼ਕਾਰੀ ਤੋਂ ਪਹਿਲਾਂ ਜ਼ਰੂਰ ਕਿਸੇ ਨਾ ਕਿਸੇ ਸਿੱਖ ਸੰਸਥਾ ਤੋਂ ਉਹਦੀ ਪ੍ਰਵਾਨਗੀ ਲਈ ਜਾਵੇ, ਕਿਉਂਕਿ ਜੇਕਰ ਇੱਦਾਂ ਨਹੀਂ ਹੁੰਦਾ ਤਾਂ ਮਨਮਰਜ਼ੀ ਨਾਲ ਫਿਲਮਾਂ ਵਾਲੇ ਆਪਣੇ ਹਿਸਾਬ ਨਾਲ ਕਕਾਰਾਂ ਦੀ ਪੇਸ਼ਕਾਰੀ ਕਰਦੇ ਰਹਿਣਗੇ, ਸਿੱਖੀ ਦੀ ਪਰਿਭਾਸ਼ਾ ਆਪਣੇ ਆਪ ਘੜਦੇ ਰਹਿਣਗੇ, ਜੋ ਕਿ ਹਰਗਿਜ਼ ਇੱਕ ਗਲਤ ਚੀਜ਼ ਹੈ। ਸੋ ਲੰਮੇ ਸਮੇਂ ਤੋਂ ਰੁਝਾਨ ਚੱਲਦਾ ਆ ਰਿਹਾ ਹੈ, ਬਹੁਤ ਜ਼ਰੂਰੀ ਹੈ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ। ਸਿੱਖ ਸੰਸਥਾਵਾਂ ਨੂੰ, ਸਿੱਖ ਆਗੂਆਂ ਨੂੰ ਇਸ ਪਾਸੇ ਧਿਆਨ ਦੇਣਾ ਬਣਦਾ ਹੈ। ਸਿਰਫ ਮਾਫੀ ਮੰਗ ਕੇ ਖਹਿੜਾ ਛੁਡਾ ਕੇ ਇਹ ਗੱਲ ਆਈ ਗਈ ਨਾ ਹੋਵੇ, ਕਿਉਂਕਿ ਇਹ ਵਾਰ-ਵਾਰ ਹੋ ਰਿਹਾ। ਇਸ ਦਾ ਮਤਲਬ ਕਿ ਪਿਛਲੀਆਂ ਜਿੰਨੀਆਂ ਵੀ ਮਾਫੀਆਂ ਸੀ ਜਾਂ ਪਿਛਲੇ ਜੋ ਵੀ ਇਸ ਸੰਬੰਧੀ ਕਬੂਲਨਾਮੇ ਸੀ, ਉਹਨਾਂ ਦਾ ਕੋਈ ਅਸਰ ਨਹੀਂ ਹੋ ਰਿਹਾ ਲੱਗਦਾ। ਪਹਿਲਾਂ ਕਿਸੇ ਹੋਰ ਫਿਲਮ ਵਾਲੇ ਨੇ ਵੀ ਭਾਵੇਂ ਕੀਤਾ, ਪਰ ਫਿਲਮਾਂ ਵਾਲੇ ਨੂੰ ਇੱਕ ਦੂਜੇ ਦੀ ਜਾਣਕਾਰੀ ਹੁੰਦੀ ਹੈ ਕਿ ਪਿਛਲੀ ਵਾਰੀ ਇਸ ਫਿਲਮ ਵਿੱਚ ਇੱਦਾਂ ਹੋਇਆ ਸੀ ਤਾਂ ਕੀ ਹੋਇਆ ਸੀ। ਇਹ ਜਾਣਦੇ ਹੋਏ ਵੀ ਵਾਰ-ਵਾਰ ਸਿੱਖ ਕਕਾਰਾਂ ਦੀ, ਸਿੱਖ ਕਿਰਦਾਰ ਦੀ ਇਹ ਜੋ ਗਲਤ ਤਸਵੀਰ ਵਿਖਾਈ ਜਾ ਰਹੀ ਹੈ, ਤੋੜ ਮਰੋੜ ਕੇ ਵਿਖਾਈ ਜਾ ਰਹੀ ਹੈ, ਇਹਨੂੰ ਠੱਲ ਪਾਈ ਜਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸਮੇਂ ਦੀ ਮੁੱਖ ਲੋੜ ਵੀ ਹੈ। ਬੱਚਿਆਂ ਉੱਪਰ ਇਹਦਾ ਜ਼ਰੂਰ ਮਾੜਾ ਅਸਰ ਪੈਂਦਾ। ਸੋ ਇਹ ਚੀਜ਼, ਇਸ ਰੁਝਾਨ ਨੂੰ ਰੋਕਣ ਦੀ ਬਹੁਤ ਫੌਰੀ ਲੋੜ ਹੈ ਇਸ ਵੇਲੇ। ਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ। ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS channel. ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਵਿੱਚ ਇੰਨਾ ਹੀ। ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ ਅਤੇ ਵੇਖਦੇ ਰਹੋ THE PUNJAB TALKS channel.